ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਇੱਕ ਧਾਰਮਿਕ ਗੀਤ ਪੇਸ਼ ਕਰਨ ਜਾ ਰਹੇ ਹਾਂ। ਇਹ ਗੀਤ ਉਸ ਸਮੇਂ ਦਾ ਹੈ ਜਦੋਂ ਕਿ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵੱਲ ਨੂੰ ਤੋਰਦੇ ਨੇ। ਇਸ ਗੀਤ ਨੂੰ ਮੇਰੇ ਸਵਰਗੀ ਪਿਤਾ ਸਰਦਾਰ ਚੈਚਲ ਸਿੰਘ ਚਾਂਦ ਜੀ ਨੇ ਲਿਖਿਆ ਤੇ ਗਾਇਆ ਹੈ। ਜੇ ਕੋਈ ਸਾਡੇ ਤੋਂ ਗਲਤੀ ਹੋਈ ਤਾਂ ਅਸੀਂ ਗਲਤੀ ਦੀ ਮਾਫੀ ਚਾਹਾਂਗੇ। ਓ ਪੋਤੇ ਮਾਤਾ ਗੁਜਰੀ ਦੇ, ਪੋਤੇ ਮਾਤਾ ਗੁਜਰੀ ਦੇ, ਓ ਸੂਬੇ ਦੀ ਕਚਹਿਰੀ ਵੱਲ, ਪੋਤੇ ਮਾਤਾ ਗੁਜਰੀ ਦੇ, ਸੂਬੇ ਦੀ ਕਚਹਿਰੀ ਵੱਲ ਤੁਰਦੇ ਨੇ ਹਿੱਕਾਂ ਤਾਣ ਤਾਣ, ਜਿਗਰੇ ਪਹਾੜ ਨਾਲੋਂ ਬਾਲਕਾਂ ਦੇ ਵੱਡੇ ਜੇਰੇ, ਲੋਕੀ ਵੇਖ ਵੇਖ ਹੁੰਦੇ ਨੇ ਹੈਰਾਨ। ਪੋਤੇ ਮਾਤਾ ਗੁਜਰੀ ਦੇ, ਪੋਤੇ ਮਾਤਾ ਗੁਜਰੀ ਦੇ। ਦਾਦੀ ਮਾਤਾ ਪੋਤਿਆਂ ਨੂੰ ਸੂਬੇ ਵੱਲ ਮੋੜ ਕੇ, ਸ਼ੁਕਰ ਮਨਾਵੇ ਖੜ੍ਹੀ ਦੋਵੇਂ ਹੱਥ ਜੋੜ ਕੇ। ਦਾਦੀ ਮਾਤਾ ਪੋਤਿਆਂ ਨੂੰ ਸੂਬੇ ਵੱਲ ਮੋੜ ਕੇ, ਸ਼ੁਕਰ ਮਨਾਵੇ ਖੜ੍ਹੀ ਦੋਵੇਂ ਹੱਥ ਜੋੜ ਕੇ। ਅੱਥਰੂ ਖੁਸ਼ੀ ਦੇ ਦੋ ਅੱਖਾਂ ਵਿੱਚੋਂ ਸੁੱਟੇ, ਵੇਖ ਛੋਟੇ ਛੋਟੇ ਪੁੱਤ ਬਲਵਾਨ, ਜਿਗਰੇ ਪਹਾੜ ਨਾਲੋਂ ਬਾਲਕਾਂ ਦੇ ਵੱਡੇ ਜੇਰੇ, ਲੋਕੀ ਵੇਖ ਵੇਖ ਹੁੰਦੇ ਨੇ ਹੈਰਾਨ। ਪੋਤੇ ਮਾਤਾ ਗੁਜਰੀ ਦੇ, ਸੂਬੇ ਦੀ ਕਚਹਿਰੀ ਵੱਲ ਤੁਰਦੇ ਨੇ ਹਿੱਕਾਂ ਤਾਣ ਤਾਣ। ਪੋਤੇ ਮਾਤਾ ਗੁਜਰੀ ਦੇ, ਪੋਤੇ ਮਾਤਾ ਗੁਜਰੀ ਦੇ, ਪੋਤੇ ਮਾਤਾ ਗੁਜਰੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।